ਉਹਦੀ ਮਾਤਾ ਨਿਕਲ ਕੇ ਆ ਗਈ। ਮਾਤਾ, ਕਿਉਂ ਕਹਿੰਦੀ ਮਰ ਜਾਣਾ? ਕਹਿੰਦੀ, ਏਦੋਂ ਪਹਿਲਾਂ ਮੇਰੇ ਪੰਜ ਪੁੱਤਰ ਹੋਏ ਨੇ, ਏਦੋਂ ਪਹਿਲਾਂ। ਮਹਾਰਾਜ ਸਾਹਿਬ, ਇਹਦੀ ਕੁ ਉਮਰ ਦੇ ਹੁੰਦੇ ਨੇ, ਮਰ ਜਾਂਦੇ ਨੇ। ਜਦੋਂ ਇਹਦੀ ਉਮਰ ਦੇ ਹੁੰਦੇ ਨੇ, ਮਰ ਜਾਂਦੇ ਨੇ। ਸਤਿਗੁਰੂ, ਮੈਂ ਤਾਂ ਮਰ ਜਾਣਾ ਕਹਿੰਦੀ ਆਂ। ਇਹ ਵੀ ਮਰਨ ਵਾਲਾ ਹੀ ਹੈ, ਕੁਛ ਦਿਨਾਂ ਦਾ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਬਹਿ ਗਏ, ਆਸਣ ਵਿਛਾਇਆ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਗੱਲ ਸੁਣ, ਰਾਗ ਤੇਰੇ ਕੋਲੇ, ਸ਼ਬਦ ਮੇਰੇ ਕੋਲੇ। ਮਹਾਰਾਜ ਕਹਿੰਦੇ, ਗੁਰੂ ਨਾਨਕ ਸਾਹਿਬ, ਰਾਗ ਤੇਰੇ ਕੋਲ, ਸ਼ਬਦ ਮੇਰੇ ਕੋਲ, ਰਾਗ ਦਾ ਤੇ ਸ਼ਬਦ ਦਾ ਮੇਲ ਕਰਾ ਦੇ, ਤੂੰ ਗੁਰੂ ਨਾਨਕ ਦਾ ਮਰਦਾਨਾ ਬਣ ਜਾਏਗਾ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਤੂੰ ਮਰਦਾ ਨਾ। ਮਹਾਰਾਜ ਨੇ ਕਿਹਾ, ਰਾਗ ਦਾ ਤੇ ਸ਼ਬਦ ਦਾ ਮੇਲ ਕਰਾ ਦੇ, ਮਰਦਾ ਨਾ। ਉੱਥੋਂ ਨਾਂ ਪਿਆ ਸੀ ਮਰਦਾਨਾ। ਫਿਰ ਕਹਿਣ ਲੱਗੇ ਸੀ, ਮਰਦਾ ਨਹੀਂ ਤੂੰ ਫਿਰ। ਸਤ ਬਚਨ ਮਹਾਰਾਜ। ਕੀ ਹੁਕਮ ਹੈ? ਕਹਿੰਦੇ, ਜਾ ਐਂ ਕਰ, ਆਪਾਂ ਉਪਦੇਸ਼ ਕਰਨ ਜਾਣਾ ਹੈ, ਸੰਸਾਰ ਦਾ ਭਲਾ ਕਰਨ ਵਾਸਤੇ ਜਾਣਾ ਹੈ। ਮਹਾਰਾਜ ਹੁਕਮ ਲਾਓ। ਕਹਿੰਦੇ, ਜਾ ਰਬਾਬ ਲੈ ਕੇ ਆ। ਮਹਾਰਾਜ ਜੀ, ਦੂਰ ਜਾਣਾ ਹੈ? ਕਹਿੰਦੇ, ਜਾਣਾ ਹੈ, ਪ੍ਰਚਾਰ ਕਰਨਾ ਹੈ, ਜਿਹੜਾ ਕੰਮ ਕਰਨ ਵਾਸਤੇ ਆਇਆ ਉਹ ਕਰਨ ਜਾਣਾ ਹੈ। ਮਹਾਰਾਜ ਜੀ, ਮੇਰੀ ਰਬਾਬ ਪੁਰਾਣੀ ਹੈ। ਭਾਈ ਮਰਦਾਨਾ ਕਹਿੰਦਾ ਹੈ, ਮੇਰੀ ਰਬਾਬ ਪੁਰਾਣੀ ਹੈ। ਸਤਿਗੁਰ ਕਹਿੰਦੇ, ਜਾ ਫਿਰ ਲੈ ਆ ਰਬਾਬ ਆਪਣੀ। ਭਾਈ ਮਰਦਾਨੇ ਨੂੰ ਫਿਰ ਫਿਰੰਦੇ ਕੋਲ ਭੇਜਿਆ। ਉਸ ਵੇਲੇ ਜਿਹੜਾ ਰਬਾਬਾਂ ਬਣਾਉਣ ਵਾਲਾ ਸੀ, ਉਹਦਾ ਨਾਂ ਸੀ ਫਿਰੰਦਾ। ਫਿਰੰਦੇ ਕੋਲ ਗਿਆ ਤੇ ਜਾ ਕੇ ਉਹਨੂੰ ਕਹਿੰਦਾ ਹੈ, ਮੈਂ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਮੈਨੂੰ ਭੇਜਿਆ ਹੈ, ਜਿਹੜੀ ਸਭ ਤੋਂ ਵਧੀਆ ਰਬਾਬ ਏ, ਮੈਨੂੰ ਉਹ ਦੇ ਦੇ, ਵਧੀਆ ਰਬਾਬ। ਉਹਨੇ ਜਿਹੜੀ ਸਭ ਤੋਂ ਵਧੀਆ ਐਨ ਨਿਖਾਰ ਕੇ ਰਬਾਬ ਬਣਾਈ ਸੀ, ਉਹਨੇ ਅੱਗੇ ਰੱਖਤੀ। ਆ ਲੈ ਫੜ ਮਰਦਾਨਿਆ। ਭਾਈ ਮਰਦਾਨਾ ਮਾਇਆ ਕੱਢਣ ਲੱਗਾ ਜੇਬ ਚੋਂ, ਆ ਲਓ ਜੀ। ਕਿੰਨੀ ਮਾਇਆ? ਫਿਰੰਦਾ ਕਹਿੰਦਾ, ਮੈਂ ਮਾਇਆ ਨਹੀਂ ਲੈਣੀ, ਪੈਸੇ ਨਹੀਂ ਲੈਣੇ, ਭੇਟਾ ਨਹੀਂ ਲੈਣੀ। ਉਹ ਕਹਿੰਦਾ, ਭੇਟਾ? ਫਿਰੰਦਾ ਕਹਿੰਦਾ ਹੈ, ਮੈਂ ਲੈਣੀ ਨਹੀਂ। ਭਾਈ ਮਰਦਾਨਾ ਕਹਿੰਦਾ, ਕਿਉਂ ਮਾਇਆ ਨਹੀਂ ਲੈਣੀ ਤੁਸੀਂ? ਰਬਾਬ ਮੈਨੂੰ ਦਿੱਤੀ, ਮਹਾਰਾਜ ਨੇ ਭੇਜਿਆ, ਪੈਸੇ ਵੀ ਮਹਾਰਾਜ ਨੇ ਭੇਜੇ ਨੇ, ਕਿਉਂ ਨਹੀਂ ਲੈਣੀ? ਫਿਰੰਦਾ ਆਖਣ ਲੱਗਿਆ, ਕਹਿੰਦੇ, ਮਰਦਾਨਿਆ, ਮੈਂ ਇਸ ਰਬਾਬ ਦੇ ਤੇਰੇ ਤੋਂ ਪੈਸੇ ਨਹੀਂ ਲੈਣੇ। ਕਹਿੰਦੇ, ਕਿਉਂ? ਕਹਿੰਦੇ, ਮਰਦਾਨਿਆ, ਇਹ ਰਬਾਬ ਦੀ ਭੇਟਾ ਮੈਂ ਤਾਂ ਨਹੀਂ ਲੈਣੀ, ਇਸ ਰਬਾਬ ਨੂੰ ਗੁਰੂ ਨਾਨਕ ਤੋਂ ਬਿਨਾ, ਗੁਰੂ ਨਾਨਕ ਦੀਆਂ ਸੰਗਤਾਂ ਤੋਂ ਬਿਨਾ ਕਿਸੇ ਹੋਰ ਅੱਗੇ ਨਾ ਵਜਾਈਂ। ਬਸ ਇਹੀ ਭੇਟਾ ਹੈ ਰਬਾਬ ਦੀ, ਕੋਈ ਪੈਸਾ ਨਹੀਂ ਲੈਣਾ। ਮਹਾਰਾਜ ਤੋਂ ਬਿਨਾ, ਗੁਰੂ ਨਾਨਕ ਦੀਆਂ ਸੰਗਤਾਂ ਤੋਂ ਬਿਨਾ ਕਿਸੇ ਹੋਰ ਅੱਗੇ ਨਾ ਵਜਾਈਂ, ਕਿਉਂਕਿ ਪਹਿਲਾਂ ਭਾਈ ਮਰਦਾਨਾ ਵਜਾਉਂਦਾ ਸੀ। ਪਹਿਲਾਂ ਭਾਈ ਮਰਦਾਨਾ ਰਬਾਬ ਵਜਾਉਂਦਾ ਸੀ ਵਿਆਹਾਂ ਸ਼ਾਦੀਆਂ 'ਚ, ਮੰਗਣ ਜਾਣਾ, ਜਿੱਥੇ ਚਲੇ ਜਾਣਾ, ਜਾ ਕੇ ਵਧਾਈਆਂ ਦੇ ਆਉਣੀਆਂ ਤੇ ਲੈ ਆਉਣਾ, ਮਰਾਸੀ ਸੀ।
ਕਹਿੰਦੇ, ਮਹਾਰਾਜ ਤੋਂ ਬਿਨਾਂ ਨਾ ਵਜਾਈਂ। ਕਹਿੰਦਾ, ਜੀ ਸੱਚ ਬਚਨ, ਨਹੀਂ ਵਜਾਉਂਦਾ। ਲੈ ਕੇ ਆ ਗਿਆ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ। ਮਰਦਾਨਿਆ, ਸੱਚੇ ਪਾਤਸ਼ਾਹ, ਉਹਨੇ ਫਿਰੰਦੇ ਨੇ ਮਾਇਆ ਨਹੀਂ ਲਈ। ਅੱਛਾ, ਉਹ ਕਹਿੰਦਾ, ਗੁਰੂ ਨਾਨਕ ਤੋਂ ਬਿਨਾਂ ਨਾ ਵਜਾਈਂ ਕਿਤੇ। ਨਹੀਂ ਵਜਾਉਂਦਾ ਮਹਾਰਾਜ। ਲਓ ਮਹਾਰਾਜ, ਹੁਣ ਦੱਸੋ ਕੀ ਹੁਕਮ ਹੈ, ਕਿੱਥੇ ਜਾਣਾ ਹੈ?